ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਅੱਜ ਆਪਣੇ ਨਾਲ ਬਾਈ ਗੁਰਪ੍ਰੀਤ ਹੈ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਕੀ ਹਾਲ ਚਾਲ ਨੇ?
ਠੀਕ ਆ ਬਾਈ।
ਅਹ ਬਾਈ ਨੇ ਟਰੈਕਟਰ ਖਰੀਦ ਕੀਤਾ ਸੀ ਫਾਰਮ ਟਰੈਕ ਸੱਠ ਪਚਵੰਜਾ ਹਾਰਸ ਪਾਵਰ ਦੇ ਵਿੱਚ, ਜਿਹੜਾ ਕਿ ਟਰੈਕਟਰ ਆਪਾਂ ਵੀਡੀਓ ਦੇ ਵਿੱਚ ਦਿਖਾ ਰਹੇ ਹਾਂਗੇ। ਅਹ ਇਹ ਕਿੰਨੇ ਮਾਡਲ ਟਰੈਕਟਰ ਹੈ ਬਾਈ?
ਇਹ ਬਾਈ ਬਾਈ ਮਾਡਲ ਆ।
ਦੋ ਹਜ਼ਾਰ ਬਾਈ ਮਾਡਲ ਟਰੈਕਟਰ ਖਰੀਦ ਕੀਤਾ ਸੀਗਾ ਤੇ ਹੁਣ ਤੱਕ ਇਹਨਾਂ ਨੇ ਵੀਰਾਂ ਨੇ ਟਰੈਕਟਰ ਸਾਰੇ ਇੰਪਲੀਮੈਂਟਾਂ ਦੇ ਉੱਪਰ ਚਲਾ ਲਿਆ। ਅਹ ਕਾਹਦੇ ਕਾਹਦੇ ਤੇ ਚਲਾ ਲਿਆ ਬਾਈ ਇਹ ਟਰੈਕਟਰ?
ਇਹ ਬਾਈ ਤੁਸੀਂ ਦੇਖੋ, ਆਪਾਂ ਵਾਹੀ ਕੀਤੀ ਹੈ ਤਵੀਆਂ ਨਾਲ, ਹਲਾਂ ਨਾਲ, ਸੁਪਰ ਸੀਡਰ ਚਲਾਇਆ ਆਪਾਂ ਨੇ, ਤੂੜੀ ਵਾਲੀ ਮਸ਼ੀਨ ਵੀ ਚਲਾਈ ਆਪਾਂ ਨੇ, ਬਹੁਤ ਵਧੀਆ ਚੱਲੀ ਹੈ ਬਾਈ।
ਹਾਂਜੀ। ਅੱਛਾ ਜੀ। ਅੱਛਾ, ਟਰੈਕਟਰ ਪੂਰਾ ਐਨ ਵਧੀਆ ਚੱਲਿਆ।
ਹਾਂਜੀ, ਐਨ ਓਕੇ ਜੀ, ਹਾਂਜੀ।
ਅਹ ਸਰਵਿਸਾਂ ਕਿੰਨੀਆਂ ਹੋਈਆਂ ਟਰੈਕਟਰ ਦੀਆਂ ਜੀ?
ਸਰਵਿਸਾਂ ਹੋ ਗਈਆਂ, ਤਿੰਨ ਹੋ ਗਈਆਂ ਜੀ। ਚੋ
ਇਹਨਾਂ ਨੇ ਤਿੰਨ ਸਰਵਿਸਾਂ ਕਰਾ ਲਈਆਂ ਤੇ ਹੁਣ ਤੱਕ ਸਰਵਿਸ ਤੋਂ ਬਿਨਾਂ ਕੋਈ ਕੰਪਲੇਂਟ ਆਈ ਹੋਵੇ ਟਰੈਕਟਰ ਦੇ ਵਿੱਚ?
ਨਾ, ਹਲੇ ਤੱਕ ਤਾਂ ਕੋਈ ਆਈ ਨਹੀਂ ਬਾਈ।
ਕੋਈ ਤੰਗੀ ਇਹਨੇ ਮਤਲਬ ਕੋਈ ਤੰਗ ਕਰਿਆ ਹੋਵੇ ਟਰੈਕਟਰ ਨੇ?
ਨਾ, ਕੋਈ ਨਹੀਂ, ਐਨ ਓਕੇ ਆ ਬਾਈ, ਐਨ ਚੱਲਦਾ।
ਅੱਛਾ, ਗਰਮ ਗਰਮ ਵਾਲੀ ਸੂਈ ਚੱਕਦਾ ਹੋਵੇ?
ਨਾ, ਇਹੋ ਜਿਹੀ ਕੋਈ ਗੱਲ ਨਹੀਂ ਬਾਈ।
ਅੱਛਾ, ਤੇ ਸਰਵਿਸ ਤੋਂ ਬਿਨਾਂ ਹੀ ਆ।
ਹਾਂਜੀ,
ਤੇ ਟਰੈਕਟਰ ਵਾਹੀ ਦੇ ਉੱਪਰ ਕਹਿੰਦੇ ਅਹ, ਬਹੁਤ ਸੋਹਣਾ ਚੱਲਦਾ ਅਹ, ਟਰੈਕਟਰ ਦੇ ਵਿੱਚ ਅਹ, ਚਲਾਉਣ ਦੇ ਵਿੱਚ।
ਵਧੀਆ ਚੱਲਦਾ ਬਾਈ, ਤੇਲ ਦਾ ਖਰਚਾ ਵੀ ਘੱਟ ਆ, ਬਹੁਤ ਵਧੀਆ ਚੱਲਦਾ, ਵਾਹੀ ਕਰਦਾ।
ਅੱਛਾ ਜੀ।
ਹਾਂਜੀ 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 ਹਾਂਜੀ।
ਤੇ ਤੇ- ਅੱਛਾ, ਵਾਹੀ ਦੇ ਵਿੱਚ ਫਰਕ ਪਾਉਂਦਾ। ਅਹ, ਜਿਵੇਂ ਰੀਪਰ ਤੇ ਵੀ ਚਲਾਇਆ ਹੋਊਗਾ ਤੂੜੀ ਵਾਲੀ ਤੇ?
ਹਾਂ, ਚਲਾਇਆ ਬਾਈ, ਤੂੜੀ ਵਾਲੇ ਰੀਪਰ ਤੇ ਚਲਾਇਆ ਉਸਨੇ। ਹਾਂਜੀ, ਰੀਪਰ ਜਸਵੰਤ ਦਾ ਬਾਈ।
ਅੱਛਾ, ਕਿਹੜੀ ਕੰਪਨੀ ਦਾ ਤੁਹਾਡੇ ਲਵੇ ਰੀਪਰ ਹੈ? ਜਸਵੰਤ ਦਾ ਇਹਨਾਂ ਲਵੇ ਰੀਪਰ ਹੈਗਾ ਤੇ ਉਹਦੇ ਉੱਪਰ ਵੀ ਚਲਾਇਆ ਤੇ ਤੇਲ ਖਰਚੇ ਦਾ ਕਹਿੰਦੇ ਬਹੁਤ ਫਰਕ ਹੈ ਟਰੈਕਟਰ ਦਾ, ਤੇ ਚਲਾਉਣ ਦੇ ਵਿੱਚ ਵੀ ਇਹਨਾਂ ਦੇ ਵਿੱਚ ਕਹਿੰਦੇ ਆਰਾਮਦਾਇਕ ਟਰੈਕਟਰ ਹੈਗਾ, ਕੰਫਰਟੇਬਲ ਟਰੈਕਟਰ ਹੈਗਾ।
ਹਾਂਜੀ,
ਤੇ ਅਹ, ਇਹ ਬਾਕੀ ਹੋਰ ਇਹ ਸੋਲਾਂ ਦੇ ਟਾ- ਟਾਇਰਾਂ ਦੇ ਵਿੱਚ ਟਰੈਕਟਰ ਹੈਗਾ ਤੇ ਟਾਇਰ ਟੂਰ ਇਹਨਾਂ ਨੇ ਬਾਈਆਂ ਨੇ ਆਪਦੀ ਪਸੰਦ ਦੇ ਪਾਏ ਹੋਏ ਨੇ ਵੱਡੇ, ਜਿਹਨੂੰ ਆਪਾਂ ਜਹਾਜ਼ੀ ਟਾਇਰ ਕਹਿ ਦਿੰਦੇ ਆ। ਤੇ ਇਹ ਟਰੈਕਟਰ ਹੈਗਾ ਪਚਵੰਜਾ ਹਾਰਸ ਪਾਵਰ ਦਾ, ਪੱਚੀ ਸੌ ਲਿਫਟ ਕਪੈਸਿਟੀ ਹੈਗੀ, ਏਅਰ ਕਲੀਨਰ ਇਹਦਾ ਵਿੱਚ ਹੈਗਾ ਤੇ ਬੰਪਰ ਲੱਗਿਆ ਹੋਇਆ ਆਉਂਦਾ ਟਰੈਕਟਰ ਦੇ ਵਿੱਚ। ਜੇ ਕੋਈ ਹੋਰ ਵੀ ਡਿਮਾਂਡ ਕਰਦਾ ਟਰੈਕਟਰ ਦੀ, ਲੈਣ ਦੇ ਆ ਚਾਹਵਾਨ ਹੈਗਾ, ਤਾਂ ਕਿਵੇਂ ਟਰੈਕਟਰ ਬਾਈ?
ਆਪਣੇ ਰਿਸ਼ਤੇਦਾਰਾਂ ਨੂੰ, ਸਾਰੇ ਯਾਰ ਮਿੱਤਰਾਂ ਨੂੰ ਇਹੀ ਕਹਿਣਾ ਵੀ ਫਾਰਮ ਟਰੈਕ ਸੱਠ ਟਰੈਕਟਰ ਲਓ ਵੀ, ਸਭ ਤੋਂ ਵਧੀਆ।
ਅੱਜ ਦੇ ਸਮੇਂ ਦੇ ਵਿੱਚ ਫਾਰਮ ਟਰੈਕ ਸੱਠ ਜਿਹੜਾ ਹੈਗਾ ਆਪਣੀ ਪੂਰੀ ਮਾਰਕੀਟ ਬਣਾ ਰਿਹਾ ਟਰੈਕਟਰ।
ਹਾਂਜੀ,
ਤੇ ਬਾਕੀ ਫੀਚਰ ਆਪਾਂ ਐ ਨਹੀਂ ਕਹਿੰਦੇ ਵੀ ਟਰੈਕਟਰ ਇਕੱਲਾ ਸੋਹਣਾ ਹੀ ਹੈਗਾ, ਫੀਚਰ ਜੇ ਦੇਖੋਗੇ ਤਾਂ ਇਹਦੇ ਵਿੱਚ ਟਰੈਕਟਰ ਦੇ ਵਿੱਚ ਬਹੁਤ ਸਾਰੇ ਫੀਚਰ ਨੇ।
ਉਹ ਆ ਆ- ਆਪਣੇ ਲੈਣ ਤੋਂ ਬਾਅਦ ਆਪਣੇ ਰਿਸ਼ਤੇਦਾਰਾਂ ਨੇ ਵੀ ਕਢਾਏ ਨੇ ਤਿੰਨ ਚਾਰ, ਇਹਨੂੰ ਚਲਾ ਚੱਲਦੇ ਦੇਖਦੇ ਨੂੰ, ਚਲਾ ਕੇ ਦੇਖ ਕੇ ਗਏ ਨੇ।
ਅੱਛਾ ਜੀ।
ਫਿਰ ਆਪਣੇ ਰਿਸ਼ਤੇਦਾਰਾਂ ਨੇ ਵੀ ਲੱਤੇ ਨੇ ਤਿੰਨ ਚਾਰ ਟਰੈਕਟਰ ਲੈ ਲਏ।
ਅਹ ਇਹਨਾਂ ਦੇ ਜਿਹੜੇ ਕੋਈ ਮਤਲਬ ਹੁੰਦੇ ਨੇ ਸਰਕਲ ਦੇ ਵਿੱਚ ਸੱਜਣ ਵੀਰ ਜਾਂ ਯਾਰ ਦੋਸਤ ਕਹਿ ਲਓ, ਉਹਨਾਂ ਨੇ ਵੀ ਇਹ ਟਰੈਕਟਰ ਚਲਾ ਕੇ ਦੇਖਿਆ, ਪਸੰਦ ਆਇਆ, ਚਲਾਉਣ ਦੇ ਵਿੱਚ ਵਧੀਆ ਟਰੈਕਟਰ ਹੈਗਾ ਤੇ ਉਹਨਾਂ ਨੇ ਵੀ ਖਰੀਦ ਕੀਤੇ ਨੇ।
ਹਾਂ।
ਬਾਕੀ ਜੇ ਕਿਸੇ ਵੀਰ ਨੇ ਲੈਣਾ ਤਾਂ ਇਹ ਕਿ ਬਾਈ ਕਹਿੰਦੇ ਵੀ ਟਰੈਕਟਰ ਬਹੁਤ ਵਧੀਆ ਹੈਗਾ, ਤੇਲ ਖਰਚਾ ਘੱਟ ਹੈਗਾ, ਅਹ ਅੱਜ ਦੇ ਸਮੇਂ ਦੇ ਵਿੱਚ ਪੂਰੀ ਮਾਰਕੀਟ ਟਰੈਕਟਰ ਬਣਾ ਰਿਹਾ। ਬਾਕੀ ਕੈਮਰਾਮੈਨ ਨੂੰ ਕਹੂੰਗਾ ਵੀ ਘੁੰਮ ਕੇ ਟਰੈਕਟਰ ਦਿਖਾ ਦੇ। ਅੱਜ ਦੇ ਟਾਈਮ ਦੇ ਵਿੱਚ ਇਹ ਟਰੈਕਟਰ ਨੂੰ ਜ਼ਰੂਰ ਲੈ ਕੇ ਦੇਖੋ, ਚਲਾ ਕੇ ਦੇਖੋ। ਤੇ ਅਹ ਨਾਮ I T ਚੌਂਕ ਦੇ ਵਿੱਚੋਂ ਅਹ ਇਹ ਟਰੈਕਟਰ ਡਿਲੀਵਰੀ ਕਰਿਆ ਸੀਗਾ। ਤੇ ਬਾਕੀ ਧੰਨਵਾਦ ਜੀ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਹੋਰ ਵੀਰ ਲੈਣ ਵਾਲੇ ਇਹ ਵੀਡੀਓ ਨੂੰ ਦੇਖ ਕੇ ਆਪਣਾ ਮਨ ਬਣਾ ਸਕਣ। ਧੰਨਵਾਦ ਜੀ।